ਹੁਸ਼ਿਆਰਪੁਰ ਮੁਕੇਰੀਆਂ ਦੇ ਹਾਜੀਪੁਰ ਕਸਬੇ ਵਿੱਚ ਅੱਜ ਸਵੇਰੇ ਸਹਿਕਾਰੀ ਬੈਂਕ ਵਿੱਚ ਅਚਾਨਕ ਅੱਗ ਲੱਗ ਗਈ। ਅੱਗ ਲੱਗਣ ਦਾ ਕਾਰਨ ਬਿਜਲੀ ਦੀਆਂ ਤਾਰਾਂ ਵਿੱਚ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ। ਜਾਣਕਾਰੀ ਦਿੰਦੇ ਹੋਏ ਨੇੜੇ ਸਥਿਤ ਘਰ ਦੇ ਮਾਲਕ ਨੇ ਦੱਸਿਆ ਕਿ ਸਵੇਰੇ ਇੱਕ ਰਾਹਗੀਰ ਨੇ ਬੈਂਕ ਦੇ ਅੰਦਰੋਂ ਧੂੰਆਂ ਨਿਕਲਦਾ ਦੇਖਿਆ ਅਤੇ ਮੈਨੂੰ ਸੂਚਿਤ ਕੀਤਾ। ਫਿਰ ਮੈਂ ਬੈਂਕ ਦੇ ਡਾਇਰੈਕਟਰ ਨੂੰ ਫੋਨ ਕੀਤਾ ਅਤੇ ਘਟਨਾ ਬਾਰੇ ਜਾਣਕਾਰੀ ਦਿੱਤੀ। ਮੌਕੇ ਤੇ ਪਹੁੰਚੀ ਫਾਇਰ ਬ੍ਰਿਗੇਡ ਟੀਮ ਦੀ ਮਦਦ ਨਾਲ ਅੱਗ ਤੇ ਕਾਬੂ ਪਾਇਆ ਗਿਆ। ਬੈਂਕ ਅਧਿਕਾਰੀ ਨੇ ਦੱਸਿਆ ਕਿ ਇਸ ਅੱਗ ਕਾਰਨ ਬੈਂਕ ਦੇ ਮਹੱਤਵਪੂਰਨ ਦਸਤਾਵੇਜ਼ ਸੜ ਕੇ ਸੁਆਹ ਹੋ ਗਏ।
ਅਜੇ ਤੱਕ ਤਾਂ ਕੋਈ ਹਿਸਾਬ ਕਿਤਾਬ ਨਹੀਂ ਲਾ ਸਕਦੇ ਜੀ। ਮੈਕਸਿਮਮ ਮੇਰੇ ਖਿਆਲ ਸ਼ਾਰਟ ਸਰਕਟ ਦਾ ਹੀ ਹੋ ਸਕਦਾ ਕਾਰਨ ਜੀ।
ਤੁਹਾਨੂੰ ਕਦੋਂ ਪਤਾ ਲੱਗਾ?
ਮੈਨੂੰ ਤਾਂ ਇਹਨਾਂ ਨੇ, ਐਡਵੋਕੇਟ ਸਾਹਿਬ ਨੇ ਫੋਨ ਕੀਤਾ ਵੀ ਇੱਦਾਂ ਇੱਦਾਂ ਹੋਇਆ ਤੇ ਫਟਾਫਟ ਆਓ ਜਰਾ। ਮੈਨੂੰ ਆਉਂਦੇ ਦਾ ਟਾਈਮ ਲੱਗ ਗਿਆ। ਕੋਈ 7, 7:30 ਕੁ ਵਜੇ ਨਾਲ ਇਹਨਾਂ ਨੇ ਫੋਨ ਕੀਤਾ।
7, 7:15।
ਹਾਂ, 7, ਸਵਾ ਸੱਤ।
ਤਕਰੀਬਨ ਲੱਗਦਾ ਕੋਈ ਕੈਸ਼ ਦਾ ਨੁਕਸਾਨ ਜਾਂ ਕੁਛ?
ਨਹੀਂ ਨਹੀਂ, ਅਜੇ ਕੁਝ ਨਹੀਂ ਕਹਿ ਸਕਦੇ, ਦੇਖ ਕੇ ਪਤਾ ਲੱਗੂਗਾ। ਅੰਦਰ ਧੂੰਆਂ ਬਹੁਤ ਹੈ ਜੀ, ਜਾਵਾਂਗੇ ਅੰਦਰ ਫਿਰ ਪਤਾ ਲੱਗੂ।
ਮੌਕੇ ਤੇ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਕੋਈ ਪਹੁੰਚਿਆ ਕੋਈ?
ਅਜੇ ਕੋਈ ਨਹੀਂ ਹੈ ਜੀ, ਫਾਇਰ ਬ੍ਰਿਗੇਡ ਹੀ ਆਈ ਹੈ। ਬਾਕੀ ਫੋਨ ਕਰਦੇ ਅਸੀਂ, ਆਉਂਦੇ ਪਏ ਸਾਡੇ ਸਟਾਫ ਉੱਦਾਂ ਇੱਥੇ ਹੀ ਹੈ।
ਡਾਕਟਰ ਸਾਹਿਬ, ਕੀ ਕਾਰਨ ਬਣਿਆ ਅੱਗ ਦਾ?
ਇਸ ਬਾਰੇ ਤਾਂ ਜੀ ਜੇ ਬਾਅਦ ਚ ਹੀ ਪਤਾ ਲੱਗ ਪਾਏਗਾ। There are chances ਕਿ ਸ਼ਾਰਟ ਸਰਕਟ ਹੋਇਆ ਹੋਵੇ। ਬਾਕੀ ਸਵੇਰੇ ਘਰ ਬਿਲਕੁਲ ਸਾਹਮਣੇ ਹੀ ਕੋਆਪਰੇਟਿਵ ਬੈਂਕ ਦੇ, ਤਾਂ ਦੇਖਿਆ ਧੂੰਆਂ ਨਿਕਲ ਰਿਹਾ ਸੀਗਾ। ਫਿਰ ਇਮੀਡੀਏਟਲੀ ਆਪਾਂ ਡਾਇਰੈਕਟਰ ਸਾਹਿਬ ਨੂੰ ਤਾਂ ਮੈਨੇਜਰ ਸਾਹਿਬ ਨੂੰ ਇਨਫੋਰਮ ਕੀਤਾ। ਇਹਨਾਂ ਨੇ ਫਿਰ ਅੱਗੇ ਫਾਇਰ ਬ੍ਰਿਗੇਡ ਵਾਲਿਆਂ ਨੂੰ ਕਿਹਾ ਜੀ। ਬੈਂਕ ਦੇ ਮੁਲਾਜ਼ਮ ਸਾਰੇ ਪਹੁੰਚ ਗਏ ਸੀ, ਤਾਂ ਦੇਖ ਕੇ ਕੋਸ਼ਿਸ਼ ਕੀਤੀ ਸਾਰਿਆਂ ਨੂੰ, ਉਹਦੇ ਨਾਲ ਅੱਗ ਤੇ ਕਾਬੂ ਪਾ ਲਿਆ। ਬਾਕੀ ਹੁਣ ਬੈਂਕ ਵਾਲੇ ਅੰਦਰ ਆਪਣਾ ਦੇਖਣਗੇ ਜੀ ਕੀ ਸਿਸਟਮ ਹੈ, ਕੀ ਨੁਕਸਾਨ ਹੋਇਆ, ਉਹ ਇਹਨਾਂ ਨੂੰ ਹੀ ਪਤਾ।
ਕਿੰਨੇ ਕੁ ਵਜੇ ਦੀ ਤਕਰੀਬਨ ਗੱਲ ਹੈ?
ਇਹ ਸਵੇਰੇ 7, 7:15 ਦੇ ਕਰੀਬ ਦੀ ਗੱਲ ਹੈ। ਸੱਤ ਇਹ ਤਾਂ ਜੀ ਹੁਣ ਮੈਟਰ ਆਫ ਇਨਕੁਆਇਰੀ ਹੈ, ਪਰ ਲੱਗਦਾ ਹੈ ਪ੍ਰਾਈਮਾ ਫੇਸਾਈ ਆਹੀ ਲੱਗਦਾ ਵੀ ਸ਼ਾਰਟ ਸਰਕਟ ਹੋਇਆ।
ਸ਼ਾਰਟ ਸਰਕਟ ਹੋਇਆ ਲੱਗਦਾ? ਕੋਈ ਨੁਕਸਾਨ ਤਾਂ ਨਹੀਂ ਹੋਇਆ ਜ਼ਿਆਦਾ?
ਇਹ ਜੀ ਬੈਂਕ ਵਾਲਿਆਂ ਨੂੰ ਅੰਦਰ ਪਤਾ ਹੋਏਗਾ ਜਿਹੜੇ ਗਏ ਆ। ਰਿਕਾਰਡ ਵਗੈਰਾ ਤਾਂ ਸੜਿਆ, ਇਹਨਾਂ ਨੇ ਕਿਤਾਬਾਂ ਰੱਖੀਆਂ ਬਾਹਰ, ਉਹ ਚ ਲੱਗ ਰਿਹਾ ਕੁਝ ਰਿਕਾਰਡ ਸੜਿਆ ਹੈ। ਬਾਕੀ ਪੂਰੀ ਅਸੈਸਮੈਂਟ ਅੰਦਰ ਜੇ ਧੂੰਆਂ ਬਹੁਤ ਹੈ, ਧੂੰਆਂ ਘਟੇਗਾ ਫਿਰ ਆਪਣੇ ਲੈਵਲ ਤੇ ਦੇਖੇਗੇ ਜੀ ਬੈਂਕ।
ਠੀਕ।